ਹੈਲੋ ਹੈਲੋ, ਇੱਕ ਤੇ ਨਾ ਇੱਥੇ ਰੇਂਜ ਨਹੀਂ ਆਉਂਦੀ, ਮੈਂ ਚੱਲ ਬਾਹਰ ਆਂਦੀ ਆ। ਹਾਂ, ਕੀ ਗੱਲ ਆ? ਅੱਛਾ ਅੱਛਾ ਅੱਛਾ, ਹੁਣੇ ਮਿਲਣਾ ਵਾ? ਚੱਲ ਕੋਈ ਗੱਲ ਨਹੀਂ, ਪਰ ਹਜੇ ਮਿਲਿਆ ਨਹੀਂ ਜਾਣਾ ਹੈਗਾ, ਆਪਾਂ ਨਾ ਫੇਰ ਹੋਰ ਕਿਸੇ ਦਿਨ ਮਿਲਾਂਗੇ। ਨਹੀਂ ਨਹੀਂ ਯਾਰ, ਹਜੇ ਨਹੀਂ। ਕੀ ਕੰਮ ਆ? ਕਿੱਥੇ ਮਿਲੀ, ਕਿੱਥੇ ਮਿਲਣਾ ਵਾ? ਚੱਲ ਹਾਂ, ਪੰਜ ਕੁ ਮਿੰਟ ਹੀ ਮਿਲ ਲਾਂਗੇ। ਚੱਲ ਵੇਖਦੀ ਆ ਮੈਂ, ਪੰਜ ਕੁ ਮਿੰਟ ਮਿਲ ਲੈਂਦੀ ਹੈਗੀ ਆ। ਹਾਂ ਚੱਲ ਠੀਕ ਆ, ਮੈਂ ਆਂਦੀ ਹੈਗੀ ਆ, ਹੁਣੇ ਆਂਦੀ ਆ।
ਅਨਮੋਲ, ਅਨਮੋਲ, ਕਿੱਥੇ ਚੱਲੀ ਏਂ?
ਠੀਕ ਹੈ।
ਗੱਲ ਤੇ ਸੁਣ ਜਾ। ਹੈ ਦੱਸ ਅਨਮੋਲ, ਦੱਸ ਨਾ ਕੁਛ ਦੱਸਿਆ ਨਾ ਕੀਤਾ, ਚੁੱਪ ਕਰਕੇ ਬਾਹਰ ਨਿਕਲ ਗਈ ਆ ਫੋਨ ਕਰਦਿਆਂ ਕਰਦਿਆਂ। ਇਹਦਾ ਫਰਜ਼ ਨਹੀਂ ਬਣਦਾ ਮੈਨੂੰ ਦੱਸ ਕੇ ਜਾਵੇ?
ਪਿੱਛੋਂ ਹੀ ਆਵਾਜ਼ਾਂ ਮਾਰੀ ਜਾਂਦੀ ਕੁੜੀ ਨੂੰ ਬਸ।
ਕੀ ਆ ਨਾ ਇਹ ਕੁੜੀ ਵੀ ਬਸ।
ਤੂੰ ਨਾ ਸੁਧਰੀ।
ਮੰਮੀ, ਮੈਂ ਕੀ ਕਰ ਦਿੱਤਾ ਵਾ?
ਬਸ। ਪਿੱਛੋਂ ਆਵਾਜ਼ਾਂ ਮਾਰੀ ਉਹਨੂੰ, ਉਹ ਕੋਈ ਨਿਆਣੀ ਕੁੜੀ?
ਮੰਮੀ, ਨਿਆਣੀ ਤੇ ਨਹੀਂ ਆ, ਪਰ ਉਹਦਾ ਫਰਜ਼ ਨਹੀਂ ਬਣਦਾ? ਜੇ ਘਰੋਂ ਗਈ ਆ, ਫੋਨ ਕਰਦੀ ਪਈ, ਫੋਨ ਕਰਦੀ ਕਰਦੀ ਬਾਹਰ ਨਿਕਲ ਗਈ ਆ, ਤੇ ਉਹਦਾ ਕੋਈ ਫਰਜ਼ ਨਹੀਂ ਬਣਦਾ ਵੀ ਮਾਂ ਨੂੰ ਦੱਸ ਕੇ ਜਾਏ ਮੈਂ ਚੱਲੀ ਕਿੱਥੇ ਆ?
ਉਹ ਕੋਈ ਬੱਚਾ ਨਹੀਂ, ਜੇ ਚਲੀ ਗਈ ਤੇ ਫਿਰ ਕੀ ਹੋ ਗਿਆ?
ਮੰਮੀ, ਸਾਡੇ ਵਾਸਤੇ ਬੱਚੇ ਹੀ ਆ ਤੇ ਬੱਚੇ ਹੀ ਰਹਿਣਾ ਉਹਨਾਂ ਨੇ।
ਆ ਜਾਂਦੀ ਆ, ਕੋਈ ਗੱਲ ਨਹੀਂ, ਗਈ ਥੋੜੀ ਦੇਰ ਲਈ। ਇਹਦੀ ਬੱਚਿਆਂ ਪ੍ਰਤੀ ਟੋਕਾ ਟੋਕੀ ਨਹੀਂ ਹਟਦੀ, ਜਿਵੇਂ ਮੈਂ ਕਦੀ ਬੱਚੇ ਨਹੀਂ ਪਾਲੇ।
ਕੁੜੀ ਕਹਿੰਦੀ ਦਾਲ ਬਣਾਓ, ਮਾਵਾਂ ਦੀ ਦਾਲ ਵੇਖਾਂ, ਪਤਾ ਨਹੀਂ ਮਾਂ ਵੀ ਹੈਗੇ ਕਿ ਨਹੀਂ ਹੈਗੇ। ਨਹੀਂ ਜਸਲੀਨ, ਇਹਨੇ ਨਹੀਂ ਆਵਾਜ਼ ਸੁਣਨੀ, ਸਾਰਾ ਦਿਨ ਫੋਨ ਨਾਲ ਲੱਗੀ ਰਹਿੰਦੀ ਆ। ਇੰਨਾ ਨਹੀਂ ਵੀ ਮਾਂ ਰਸੋਈ 'ਚ ਲੱਗੀ ਆ ਤੇ ਜਾ ਕੇ ਪੁੱਛਾਂ ਕੋਈ ਕੰਮ ਕਾਰ ਵੀ ਹੈਗਾ ਕਿ ਨਹੀਂ ਹੈਗਾ। ਜਸਲੀਨ, ਜਸਲੀਨ, ਜਸਲੀਨ।
ਹਾਂਜੀ ਮੰਮਾ।
ਆਵਾਜ਼ ਨਹੀਂ ਦਿੰਦੀ ਮੈਨੂੰ, ਫੋਨ 'ਚ ਇੰਨੀ ਬਿਜ਼ੀ ਹੋਈ ਆ।
ਹਾਂਜੀ, ਦੱਸੋ।
ਮਾਂ ਕਹਿੰਦੀ ਆ ਨਾ ਮਾਂ ਮਾਵਾਂ ਦੀ ਦਾਲ ਖਾਣੀ ਆ, ਤੇ ਜਾ ਉੱਥੋਂ ਦੁਕਾਨ ਤੋਂ ਨਾ ਮੈਨੂੰ ਮਾਵਾਂ ਦੀ ਦਾਲ ਲਿਆ ਕੇ ਦੇ। ਮਾਂ ਨਹੀਂ ਹੈਗੀ, ਆਂਦਿਆਂ ਨੂੰ ਮੈਂ ਤੇਰੇ ਨਾ ਲਸਣ ਪਿਆਜ਼ ਛਿ- ਛਿੱਲਣੀ ਆ।
ਮੇਰੇ ਕੋ ਨਹੀਂ ਜਾਇਆ ਜਾਣਾ ਬਾਹਰ, ਗਰਮੀ ਪਤਾ ਕਿੰਨੀ, ਮਾਵਾਂ ਦੀ ਪਈ, ਮਾਂਹ ਲਿਆ ਦੇ, ਮਾਂਹ ਲਿਆ ਦੇ।
ਤੇ ਖਾਣੇ ਵੀ ਤੇ ਤੂੰ ਹੀ ਆ ਨਾ, ਮਾਂ ਖਾਣੇ ਆ। ਮੇਰੀ ਗੱਲ ਸੁਣ, ਤੂੰ ਮੇਰੇ ਆਖੇ ਕਿਉਂ ਨਹੀਂ ਲੱਗਦੀ? ਸਾਰਾ ਦਿਨ ਇਹਨੂੰ ਫੜੀ ਰੱਖਦੀ ਆ ਫੋਨਾਂ ਨੂੰ, ਲੱਗੀ ਰਹਿਨੀ ਆ।
ਗਰਮੀ ਬੜੀ ਬਾਹਰ ਮੰਮਾ, ਮੈਂ ਨਹੀਂ ਜਾਣਾ।
ਮੇਰੀ ਗੱਲ ਸੁਣ, ਤੂੰ ਇੱਕ ਦਿਨ ਮੈਨੂੰ ਲਾਮੇ ਦਵਾਏਂਗੀ ਕਿਤੇ, ਇੰਨਾ ਨਹੀਂ ਵੀ ਨਾ ਮਾਂ ਨਾਲ ਜਾ ਕੇ ਕੰਮ ਹੀ ਕਰਵਾ ਦਾਂ।
ਤੇਰੇ ਪੈਰਾਂ ਨੂੰ ਮਹਿੰਦੀ ਲੱਗੀ, ਤੂੰ ਨਹੀਂ ਜਾ ਸਕਦੀ ਦਾਲ ਲੈਣ?
ਮੰਮੀ, ਮਹਿੰਦੀ ਤੇ ਨਹੀਂ ਲੱਗੀ ਹੈਗੀ ਮੇਰੇ ਪੈਰਾਂ ਤੇ, ਤੇ ਇਹ ਵੀ ਤੇ ਇੱਥੇ ਬੈਠੀ ਆ। ਮੈਂ ਉਹ ਮੈਂ ਵੀ ਉਹ ਰਸੋਈ 'ਚ ਕੋਈ ਕੰਮ ਵੇਖ ਲਾਂਗੀ ਤੇ ਕਰ ਲਾਂਗੀ।
ਤੂੰ ਆਪੇ ਲੈ ਆ, ਇੱਕ ਦਿਨ ਬੱਚਿਆਂ ਕੋਲ ਛੁੱਟੀ ਦਾ ਹੁੰਦਾ, ਉਹਨੂੰ ਬਹਿਣ ਦੇ।
ਮੰਮੀ, ਮੇਰੀ ਸੁਣੋ ਗੱਲ, ਤੁਹਾਡੇ ਕਰਕੇ ਨਾ ਇਹਨਾਂ ਨੇ ਵਿਗੜ ਜਾਣਾ ਜੇ। ਤੇ ਦੂਜੀ ਇਹ ਗੱਲ, ਜਦੋਂ ਮੈਂ ਇਹਦੀ ਉਮਰ ਦੀ ਸੀ ਨਾ ਤੇ ਸਾਰੇ ਮਾਂ ਨਾਲ ਕੰਮ ਕਰਾਉਣੀ ਹੁੰਨੀ ਆ, ਭੱਜ ਭੱਜ ਕੇ ਕੰਮ ਕਰਦੀ ਹੁੰਨੀ ਆ, ਤੇ ਇਹ ਇਹ ਕਿਤੇ ਗੱਲ ਸੁਣ ਕੇ ਨਹੀਂ ਰਾਜੀ ਹੈਗੀਆਂ ਮੇਰੀ।
ਪਤਾ ਜਿੰਨਾ ਕੁ ਤੂੰ ਕੰਮ ਕਰ, ਜਿੰਨਾ ਕੁ ਇੱਥੇ ਕਰਦੀ ਓਨਾ ਕੁ ਉੱਥੇ ਕਰਦੀ।
ਮੰਮੀ, ਆ ਕੀ ਤੁਸੀਂ ਬੱਚਿਆਂ ਸਾਹਮਣੇ ਇਸ ਤਰ੍ਹਾਂ ਬੋਲਦੇ ਰਹਿੰਦੇ ਹੋ? ਕੀ ਗੱਲ, ਮੈਂ ਤੇ ਤੁਹਾਨੂੰ ਰੋਟੀ ਨਹੀਂ ਪਕਾ ਕੇ ਦਿੰਦੀ? ਸਭ ਕੁਝ ਕਰਕੇ ਦਿੰਨੀ ਆ, ਪਰ ਕਿਤੇ ਬੱਚਿਆਂ ਦੇ ਸਾਹਮਣੇ ਇੰਜ ਬੋਲੋਗੇ ਤੇ ਬੱਚਿਆਂ ਨੇ ਤੇ ਆਪੇ ਬੋਲਣਾ ਵਾ। ਸਿਰ ਤੇ ਚੜਾ ਲਿਆ ਤੁਸੀਂ। ਮੈਂ ਹੋਈ ਜਾਵਾਂ ਜਿਹੜਾ ਕੰਮ ਕਰਾਂ, ਇਹਨੇ ਨਹੀਂ ਕੁਛ ਕਰਨਾ।
ਫੋਨ ਛੱਡ ਦੇ ਪੁੱਤ, ਸੋਇਆ ਹੁਣ, ਫੇਰ ਤੇਰੀ ਮਾਂ ਨੇ ਆ ਕੇ ਕੋਈ ਨਾ ਕੋਈ ਤੈਨੂੰ ਕੰਮ ਕਹਿ ਦੇਣਾ।
ਸਹੀ ਕਿਹਾ ਦਾਦੀ, ਹੁਣ ਮੈਂ ਸੋ ਜਾਂਦੀ ਆ ਤੇ ਜਦੋਂ ਮਾਂ ਰਾਜਮਾ ਚੌਲ ਬਣ ਜਾਣਗੇ ਨਾ, ਫਿਰ ਮੈਨੂੰ ਉਠਾ ਦਿਓ ਤੇ ਮੈਂ ਖਾ ਲੂੰਗੀ।
ਹਾਂ। ਚੱਲ ਸੋਇਆ ਮੇਰਾ ਪੁੱਤ ਹੁਣ।
ਕਿੰਨਾ ਬੋਲਦੀ ਆ ਨਾ, ਦਾਦੀ ਦੇ ਸਾਹਮਣੇ ਬਹਿ ਕੇ ਜਵਾਬ ਹੀ ਦੇਈ ਜਾਂਦੀ ਆ। ਜਦੋਂ ਦਾਦੀ ਨੂੰ ਜਵਾਬ ਦੇਣਗੇ ਨਾ, ਫੇਰ ਪਤਾ ਲੱਗੇਗਾ। ਅਜੇ ਤੇ ਮਾਂ ਨੂੰ ਦੇਂਦੀ ਆ ਤੇ ਦਾਦੀ ਵੀ ਨਾਲ। ਕੀ ਕਹਿ ਦਿੱਤਾ ਸੀ ਮੈਂ? ਇਹੋ ਹੀ ਕਿਹਾ ਸੀ ਜਾ ਕੇ ਦਾਲ ਲੈ ਆ, ਪਰ ਕਿੱਥੇ ਮੇਰੇ ਕਰਮਾਂ 'ਚ ਸੁੱਖ। ਲਿਆਵਾਂ ਜਾ ਕੇ ਦਾਲ।
ਵੋਟੀਏ ਸੀਮਾ, ਗੁਰਦੀਪ ਏਸੀ ਥੱਲੇ ਬੈਠੀ ਹੋਣੀ ਹੈ, ਗਰਮੀ ਬਹੁਤ ਜ਼ਿਆਦੀ ਹੈਗੀ ਹੈ। ਚਲੋ ਵੇਖਦੀ ਹਾਂ ਮੈਂ ਜਾ ਕੇ ਕੀ ਕਰਦੀ ਪਈ ਹੈ। ਗੁਰਦੀਪ, ਗੁਰਦੀਪ।
ਹਾਂਜੀ, ਆ ਜਾਓ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਹੈ।
ਹੋਰ?
ਤੁਸੀਂ ਆਏ ਹੋ ਤਾਂ ਮੈਨੂੰ ਫੋਨ ਹੀ ਕਰ ਦੇਣਾ ਸੀ।
ਮੈਂ ਫਿਰ ਆਟੋ ਤੇ ਬਹਿ ਕੇ ਆ ਗਈ।
ਮੈਂ ਲੱਕੀ ਨੂੰ ਭੇਜ ਦਿੰਦੀ ਤੁਹਾਨੂੰ ਲੈਣ ਦਾ।
ਮੈਂ ਕਿਹਾ ਚੱਲ ਕੀ ਖੇਚਲ ਦੇਣੀ, ਮੈਂ ਚੱਲ ਆਟੋ ਤੇ ਮੈਂ ਬਹਿ ਕੇ ਚੱਲ ਜਾਂਦੀ ਹਾਂ। ਸੀਮਾ ਕਿੱਥੇ ਗਈ ਹੈ?
ਸੀਮਾ ਨੇ ਕਿੱਥੇ ਜਾਣਾ, ਸੀਮਾ ਗਈ ਦਾਲ ਲੈਣ। ਅਹ, ਜਸਲੀਨ ਦਾਲ ਚੌਲ ਮੰਗਦੀ ਪਈ ਸੀ ਤੇ ਉਹ ਦਾਲ ਲੈਣ ਗਈ ਬਾਜ਼ਾਰ।
ਹਾਂ। ਅੱਛਾ, ਹੋਰ ਚਲੋ ਦਾਲ ਚੌਲ ਮੰਗਣ ਡਈ।
ਦਾਲ ਚੌਲ ਮੰਗਦੀ ਇਹ ਵੀ ਸਾਰਾ ਦਿਨ ਬੋਲਦੀ ਰਹਿੰਦੀ, ਕੁੜੀ ਨੂੰ ਕਹੀ ਜਾਂਦੀ ਬੱਚਿਆਂ ਨੂੰ।
ਹਾਂਜੀ। ਚੱਲ ਕੋਈ ਨਹੀਂ, ਫੇਰ ਕੀ ਹੋਇਆ ਕੁੜੀ।
ਤਾਂ ਮੈਂ ਕਿਹਾ ਤੂੰ ਆਪ ਲੈ ਆ ਜਾ ਕੇ, ਕੁੜੀ ਮੰਗਦੀ ਪਈ ਦਾਲ ਚੌਲ ਤੇ ਲੈ ਆ ਜਾ ਕੇ, ਬਣਾ ਜਾ ਕੇ।
ਹੂੰ। ਹਾਂਜੀ, ਐ ਸਹੀ ਗੱਲ ਹੈਗੀ, ਬੱਚਿਆਂ ਨੇ ਐਤਵਾਰ ਸੌਣਾ ਹੁੰਦਾ ਹੈ, ਅੱਗੋਂ ਪਿੱਛੋਂ ਤੇ ਪੜ੍ਹਾਈਆਂ ਦਾ ਬੜਾ ਬੋਝ ਹੁੰਦਾ ਹੈ। ਕਿਹੜੇ ਵੇਲੇ ਇਹਨਾਂ ਨੇ ਰੈਸਟ ਕਰਨੀ ਹੈ।
ਭੈਣ ਜੀ, ਮੇਰੇ ਲੱਕੀ ਨੂੰ ਰੱਬ ਨੇ ਦੋ ਧੀਆਂ ਦਿੱਤੀਆਂ ਨੇ, ਪੁੱਤਰ ਉਹਨੂੰ ਦਿੱਤਾ ਨਹੀਂ ਕੋਈ।
ਹਾਂਜੀ।
ਇਹ ਮੇਰੀਆਂ ਪੋਤਰੀਆਂ ਜਿਹੜੀਆਂ ਨਾ, ਮੇਰੀਆਂ ਪੋਤਰਿਆਂ ਨਾਲੋਂ ਵੀ ਵੱਧ ਨੇ।
ਹਾਂਜੀ।
ਮੈਂ ਤੇ ਇਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਇਹ ਐਵੇਂ ਬੋਲਦੀ ਰਹਿੰਦੀ ਇਹਨਾਂ ਨੂੰ।
ਹਾਂਜੀ। ਚਲੋ ਛੱਡੋ ਪਰੇ ਉਹਦੀ ਗੱਲ। ਮੇਰੇ ਪੋਤੇ ਪੋਤੀਆਂ ਕਹਿੰਦੇ ਸੀ ਅਸੀਂ ਮਾਸੀ ਘਰ ਜਾਣਾ ਵਾ, ਉਹਨਾਂ ਦਾ ਵੀ ਬੜਾ ਦਿਲ ਕਰਦਾ ਸੀ ਜਾਣ ਦਾ। ਮੈਂ ਉਹਨਾਂ ਨੂੰ ਕਿਹਾ ਮੈਂ ਸਵੇਰੇ ਜਾਣਾ, ਮੈਂ ਸ਼ਾਮੀ ਵਾਪਸ ਆ ਜਾਣਾ।
ਭੈਣ ਜੀ, ਸਹੀ ਗੱਲ ਕਹਿਣ ਡਏ ਜੇ, ਮੂਲ ਨਾਲੋਂ ਜ਼ਿਆਦਾ ਵਿਆਜ ਪਿਆਰਾ ਹੁੰਦਾ।
ਤੈਨੂੰ ਪਤਾ ਲੱਗ ਗਿਆ ਮਾਸੀ ਆਏ ਆ?
ਹਾਂਜੀ ਮੰਮਾ, ਮੈਂ ਆਵਾਜ਼ ਸੁਣ ਲਈ ਸੀ।
ਠੀਕ।
ਪੈਰੀ ਪੈਣਾ ਮਾਸੀ ਜੀ।
ਜਿਉਂਦੇ ਰਹੋ, ਵੱਡੀਆਂ ਉਮਰਾਂ।
ਆ ਲਓ ਪਾਣੀ।
ਹੋਰ ਸੁਣਾ ਸੀਮਾ, ਕੀ ਹਾਲ ਹੈ?
ਠੀਕ ਹੈ ਮੈਂ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਜੀ?
ਠੀਕ ਹੈ। ਹੋਰ ਪਰਿਵਾਰ ਦਾ, ਬੱਚਿਆਂ ਦਾ ਸਭ ਠੀਕ ਠਾਕ ਨੇ?
ਹਾਂਜੀ, ਬੱਚੇ ਵੀ ਠੀਕ ਹੈ, ਤੁਹਾਡੇ ਸਾਹਮਣੇ ਆ।
ਹਾਂਜੀ।
ਛੁੱਟੀ ਅੱਜ ਘਰੇ ਹੀ ਆ, ਰੈਸਟ ਕਰਨ ਦੀ ਆ।
ਹਾਂਜੀ।
ਉਹ ਵੱਡੀ ਗਈ ਜਰਾ ਕੁ ਬਾਹਰ ਨੂੰ ਗਈ ਜੇ।
ਹਾਂਜੀ।
ਭਾਜੀ ਮੈਂ ਨਾ ਹੁਣੇ ਘਰ ਆਇਆ ਜੇ। ਹਾਂਜੀ ਹਾਂਜੀ, ਜੇ ਪੰਜ ਮਿੰਟ ਪ ਤੁਸੀਂ ਪਹਿਲੋਂ ਆ ਜਾਂਦੇ ਨਾ, ਮੈਂ ਤੁਹਾਨੂੰ ਦੁਕਾਨ 'ਤੇ ਮਿਲ ਜਾਣਾ ਸੀ। ਸੀਮਾ, ਪਾਣੀ ਲਿਆਈ। ਆ ਜਾਣਾ ਮੈਂ ਦਸ ਮਿੰਟ ਤੱਕ, ਤੁਸੀਂ ਵੇਟ ਕਰ ਲਓ ਬਸ, ਮੈਂ ਖਾਣਾ ਪੰਜ ਮਿੰਟ 'ਚ ਹੀ ਖਾ ਕੇ ਆ ਜਾਣਾ ਵਾ। ਠੀਕ ਆ ਭਾਜੀ, ਠੀਕ ਆ, ਮੈਂ ਕਹਿੰਦਾ ਮੈਂ ਆ ਗਿਆ ਬਸ, ਤੁਸੀਂ ਵੇਟ ਕਰੋ। ਹਾਂ।
ਮੇਰੀ ਗੱਲ ਸੁਣੋ,
ਹਾਂ, ਦਸ ਮਿੰਟ ਤੱਕ ਆ ਗਿਆ ਜੇ। ਹਾਂ ਹਾਂ, ਤੁਸੀਂ ਇਸ ਤਰ੍ਹਾਂ ਕਰੋ ਨਾ, ਬਾਕੀ ਐਟਮਾਂ ਘਟਾ ਲਓ, ਮੈਂ ਰੇਟ ਆਪੇ ਲਾ ਲਾਂਗਾ, ਤੁਸੀਂ ਐਟਮਾਂ ਤਾਂ ਘਟਾਓ ਮੁੰਡੇ ਕੋਲ।
ਬੋਲਦੇ ਨੇ।
ਉਹ ਭਾਜੀ, ਤੁਸੀਂ ਆਪਣੀ ਦੁਕਾਨ 'ਤੇ ਆਏ ਜੇ, ਕੀ ਹੋ ਗਿਆ, ਡਰੀ ਕਿਉਂ ਜਾਂਦੇ ਜੇ ਹੈਂ? ਘਟਾਓ ਤੁਸੀਂ ਐਟਮਾਂ, ਖੁੱਲ੍ਹ ਖੁੱਲ੍ਹੇ ਦਿਲ ਨਾਲ ਘਟਾਓ, ਮਾਲ ਥੋੜ੍ਹਾ ਐਤਕੀ ਜ਼ਿਆਦਾ ਲਿਓ।
ਮੇਰੀ ਗੱਲ ਸੁਣੋ,
ਹਾਂਜੀ, ਹਾਂ ਹਾਂ, ਠੀਕ ਆ ਠੀਕ ਆ, ਕੋਈ ਗੱਲ ਨਹੀਂ ਭਾਜੀ, ਤੁਹਾਡਾ ਰੇ ਰੇਟ ਦਾ ਰੇਟ ਵੱਲੋਂ ਨਾ ਤੁਸੀਂ ਚਿੰਤਾ ਕਰਿਓ, ਰੇਟ ਮੈਂ ਆਪੇ ਲਵਾ ਦਾਂਗਾ, ਕੋਈ ਨਹੀਂ। ਖਾਣਾ ਖਾਣ 'ਤੇ ਕਿਤੇ ਕਿੰਨਾ ਟਾਈਮ ਕਿੰਨਾ ਕੁ ਟਾਈਮ ਲੱਗਦਾ ਜੇ? ਹਾਂ ਹਾਂ, ਠੀਕ ਹੈ ਭਾਜੀ, ਕੋਈ ਗੱਲ ਨਹੀਂ, ਔਨਲਾਈਨ ਕਰ ਦੋਗੇ ਸਭ ਤੋਂ ਵਧੀਆ। ਹਾਂਜੀ, ਠੀਕ ਜੇ, ਚਲੋ ਠੀਕ ਹੈ ਭਾਜੀ। ਮੇਰੀ ਗੱਲ ਸੁਣ, ਤੈਨੂੰ ਇੰਨੀ ਸਮਝ ਨਹੀਂ ਹੈਗੀ, ਜੇ ਕੋਈ ਫੋਨ ਕਰਦਾ ਹੋਵੇ ਤੇ ਤੂੰ ਵਿੱਚੇ ਬੁਲਾਈ ਜਾਂਦੀ ਆ, ਕੋਈ ਜ਼ਰੂਰੀ ਗੱਲ ਆ?
ਬੱਚਿਆਂ ਦੀ ਗੱਲ ਕਰਨੀ ਆ, ਹੋਰ ਮੈਂ ਕਿਹੜੀ ਗੱਲ ਕਰਨੀ ਆ? ਆ ਮੇਰੀ ਗੱਲ ਸੁਣ ਲਓ, ਆ ਮਾਸਾ ਦੋਵੇਂ ਜਣੀਆਂ ਮੇਰੀਆਂ ਆਖੇ ਨਹੀਂ ਜੇ ਲੱਗਦੀਆਂ ਹੈਗੀਆਂ।
ਜਦੋਂ ਵੀ ਮੈਂ ਘਰ ਆਉਂਦਾ ਨਾ, ਤੂੰ ਨਵੀਂ ਤੋਂ ਨਵੀਂ ਕੋਈ ਗੱਲ ਅੱਗੇ ਰੱਖਿਆ ਕਰ। ਦੱਸ ਕੀ ਕਹਿਣਾ ਵਾ?
ਦੱਸਣ ਤੇ ਦਈ ਆ ਕੁੜੀਆਂ ਦੀ ਗੱਲ ਵੀ ਇਹ ਬਿਲਕੁਲ ਨਹੀਂ ਆਖੇ ਲੱਗਦੀਆਂ, ਤੇ ਮਾੜਾ ਜਿਹਾ ਨਾ ਇਹਨਾਂ ਦੇ ਨਾ ਡਾਂਟਿਆ ਕਰੋ ਇਹਨਾਂ ਨੂੰ ਥੋੜਾ ਜਿਹਾ।
ਨਹੀਂ ਤੇ ਤੂੰ ਸਾਰਾ ਦਿਨ ਘਰ ਕੀ ਕਰਦੀ ਰਹਿੰਦੀ ਆ? ਹੁਣ ਤੇਰੇ ਕੋਲ ਦੋਵੇਂ ਕੁੜੀਆਂ ਵੀ ਨਹੀਂ ਸਾਂਭੀ ਜਾਂਦੀਆਂ। ਦਸ ਪੰਜ ਮਿੰਟ ਘਰ ਕੀ ਆ ਗਿਆ ਰੋਟੀ ਖਾਣ, ਤੂੰ ਨਾਲ ਹੀ ਉਹਨਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਮੈਂ ਕੰਮ ਦਾ ਵੀ ਵੇਖਾਂ ਤੇ ਘਰ ਘਰ ਦਾ ਵੀ ਵੇਖਾਂ, ਸਮਝ ਨਹੀਂ ਆਉਂਦੀ। ਰੋਟੀ ਖਾਣ ਹੁੰਨਾ ਵਾ, ਨਵੀਂ ਤੋਂ ਨਵੀਂ ਗੱਲ ਸ਼ੁਰੂ ਕੀਤੀ ਹੁੰਦੀ ਆ।
ਮੈਂ ਵੀ ਤੇ ਤੁਹਾਨੂੰ ਹੀ ਦੱਸਣਾ, ਮੈਂ ਕਿਹਨੂੰ ਦੱਸਾਂ? ਤੁਹਾਡਾ ਨਹੀਂ ਕੋਈ ਫਰਜ਼ ਹੈਗਾ ਵੀ ਉਹਨਾਂ ਨੂੰ ਪੁੱਛੀਏ? ਸੋ ਕੋਈ ਮੈਨੂੰ ਬੋਲਣ ਲੱਗ ਪਏ ਆ। ਮੈਂ ਲਿਆਵਾਂ ਰੋਟੀ ਹੁਣ ਤੁਹਾਡੇ ਵਾਸਤੇ?
ਤੂੰ ਰੋਟੀ ਰਹਿਣ ਦੇ, ਰੋਟੀ ਮੈਂ ਆਪੇ ਕੁਛ ਨਾ ਕੁਛ ਖਾ ਲੂੰਗਾ। ਮੇਰਾ ਕਸਟਮਰ ਆਇਆ ਉੱਥੇ, ਮੈਨੂੰ ਉਡੀਕਣ ਦਿਆ ਵਾ, ਉਹਨੂੰ ਮੈਂ ਦਸ ਮਿੰਟ ਦਾ ਕਿਹਾ ਵਾ, ਇੱਕ ਘੰਟੇ ਦਾ ਨਹੀਂ ਕਿਹਾ। ਹੁਣ ਮੈਂ ਰੋਟੀ ਲਿਆਵਾਂ, ਸਾਰਾ ਮੂਡ ਖਰਾਬ ਕਰਤਾ ਮੇਰਾ। ਜਿਹੜੀ ਰੋਟੀ ਖਾਣੀ ਸੀ ਨਾ, ਉਹ ਵੀ ਹੁਣ ਸੰਘੋਂ ਥੱਲੇ ਉਤਰਨੀ। ਆਪੇ ਸਾਂਭਿਆ ਕਰ ਬੱਚੇ, ਤੇ ਮੈਨੂੰ ਨਾ ਕੋਈ ਉਹਨਾਂ ਬਾਰੇ ਕੋਈ ਗੱਲ ਦੱਸਿਆ ਕਰ। ਹਰ ਵੇਲੇ ਕੋਈ ਨਾ ਕੋਈ ਟਿੰਡ ਚਕਾਨਾ ਪਾਈ ਰੱਖਦੀ ਆ।
ਕੋਈ ਵੀ ਨਹੀਂ ਸੁਣਦਾ। ਜੇ ਮੈਂ ਝਿੜਕਾਂ ਮਾਰਾਂ ਤੇ ਦਾਦੀ ਬੋਲਦੀ ਆ, ਜੇ ਪਿਓ ਨੂੰ ਦੱਸਾਂ ਤੇ ਉਹ ਵੀ ਨਹੀਂ ਗੱਲ ਚੱਜ ਨਾਲ ਸੁਣ ਕੇ ਗਿਆ।
ਨਾਲੇ ਨਾ ਮੇਰੀ ਗੱਲ ਸੁਣ, ਐਕਟਿਵਾ ਲੱਗੀ ਬਾਹਰ, ਆਹ ਲੈ ਫੜ ਚਾਬੀ, ਤੇ ਮਕੈਨਿਕ ਨੇ ਆਉਣਾ ਹੀ ਖਰਾਬ ਖਰਾਬ ਦੇਈ ਕਰਨ, ਉਹਨੂੰ ਚਾਬੀ ਦੇ ਕੇ ਐਕਟਿਵਾ ਲੈ ਕੇ ਜਾਣ ਦੇਈ।
ਠੀਕ ਹੈ, ਦੇ ਦਾਂਗੀ। ਚਾਬੀ ਰੱਖਾਂ ਅੰਦਰ।
ਚੰਗਾ ਗੁਰਦੀਪ, ਮੈਂ ਚੱਲੀ ਹਾਂ। ਆਏ ਆਇਓ ਫਿਰ ਹੁਣ ਤੁਸੀਂ ਵੀ ਕਿਸੇ ਦਿਨ ਆਇਓ ਟਾਈਮ ਕੱਢ ਕੇ।
ਰਹਿ ਪੈਣਾ ਸੀ ਭੈਣ ਜੀ ਰਾਤ।
ਚਲੋ ਚੰਗਾ ਮਾਸੀ ਜੀ।
ਸਤਿ ਸ਼੍ਰੀ ਅਕਾਲ, ਚੰਗਾ।
ਅਨਮੋਲ,
ਹਾਂਜੀ ਮੰਮਾ।
ਤੂੰ ਕਿੱਥੋਂ ਆਈ ਆ?
ਬਾਹਰ ਗਈ ਸੀਗੀ ਕੰਮ।
ਨਹੀਂ, ਕਿੱਥੇ ਗਈ ਕੰਮ? ਤੇਰਾ ਕੋਈ ਫਰਜ਼ ਨਹੀਂ ਬਣਦਾ ਮੈਨੂੰ ਦੱਸ ਕੇ ਜਾਣਾ?
ਤੇ ਮੰਮਾ ਕਿਤੇ ਕੰਮ ਪੈ ਗਿਆ ਸੀ, ਉੱਥੇ ਗਈ ਸੀਗੀ। ਹੁਣ ਮੈਂ ਕਿਤੇ ਜਾਵਾਂ ਮਨਾ?
ਜਾ, ਪਰ ਤੇਰਾ ਫਰਜ਼ ਬਣਦਾ ਵਾ ਮਾਂ ਨੂੰ ਦੱਸ ਕੇ ਜਾਣ ਦਾ। ਕਿੰਨਾ ਟਾਈਮ ਲਾ ਕੇ ਆਈ ਆ? ਫੋਨ ਕਰਦੀ ਕਰਦੀ ਤੂੰ ਬਾਹਰ ਚਲ ਗਈ ਆ, ਤੈਨੂੰ ਮੈਂ ਆਵਾਜ਼ਾਂ ਮਾਰਦੀ ਰਹੀ ਆ।
ਤੇ ਮੰਮਾ ਫੇਰ ਕੀ ਹੋਇਆ, ਦੋ ਮਿੰਟ ਕੰਮ ਹੀ ਗਈ ਸੀਗੀ।
ਮੇਰੀ ਗੱਲ ਸੁਣ ਲੈ, ਜਿਹੜਾ ਵੀ ਕੰਮ ਕਰਨਾ ਨਾ ਮੈਨੂੰ ਦੱਸ ਕੇ ਤੇ ਫੇਰ ਘਰੋਂ ਬਾਹਰ ਜਾਣਾ ਵਾ। ਮਾਹੌਲ ਪਤਾ ਕਿਹੜੇ ਚੱਲਣ ਦਿਆ ਵਾ?
ਮੰਮੀ, ਕਿਹੜਾ ਮਾਹੌਲ ਚੱਲਣ ਦੇ? ਆਪ ਸਹੀ ਤੇ ਸਾਰੇ ਸਹੀ। ਨਾਲੇ ਮੰਮੀ, ਬਾਹਰ ਪਾਪਾ ਦੀ ਐਕਟਿਵਾ ਲੱਗੀ ਹੋਈ ਆ ਨਾ, ਤੇ ਮੈਨੂੰ ਐਕਟਿਵਾ ਦੀ ਚਾਬੀ ਦੋ ਤੇ ਨਾਲੇ ਹਜ਼ਾਰ ਰੁਪਇਆ ਵੀ ਦੋ।
ਨਹੀਂ, ਤੂੰ ਐਕਟਿਵਾ ਕੀ ਕਰਨੀ ਆ ਤੇ ਨਾਲੇ ਹਜ਼ਾਰ ਰੁਪਇਆ ਕੀ ਕਰਨਾ ਵਾ? ਕਿੱਥੇ ਲੈ ਕੇ ਜਾਣਾ ਹਜ਼ਾਰ ਰੁਪਇਆ?
ਮੰਮੀ, ਮੈਨੂੰ ਹਜ਼ਾਰ ਰੁਪਇਆ ਚਾਹੀਦਾ ਹੈਗਾ ਵਾ, ਮੇਰੇ ਸਹੇਲੀਆਂ ਸਾਰਿਆਂ ਨੇ ਪਾਰਟੀ ਕਰਨੀ ਹੈਗੀ ਆ।
ਪਾਰਟੀ ਕਰਨੀ ਆ ਤੇ ਤੂੰ ਉੱਥੇ ਪਾਰਟੀ ਕਰਨ ਜਾਣਾ ਵਾ?
ਤੇ ਮੰਮੀ ਫੇਰ ਕੀ ਹੋਇਆ, ਮੈਂ ਥੋੜੀ ਜਿਹੀ ਪਾਰਟੀ ਕਰ ਲੂੰਗੀ, ਤਾਂ ਮੈਨੂੰ ਜਲਦੀ ਦੋ ਹਜ਼ਾਰ ਰੁਪਇਆ, ਨਹੀਂ ਤਾਂ ਮੈਂ ਚੱਲੀ ਆ ਦਾਦੀ ਕੋਲ ਅੰਦਰ।
ਮੇਰੀ ਗੱਲ ਸੁਣ ਲੈ, ਤੈਨੂੰ ਕੋਈ ਹਜ਼ਾਰ ਰੁਪਇਆ ਨਹੀਂ ਮਿਲਣਾ। ਰੋਟੀ ਬਣਾਈ ਹੈ ਮੈਂ ਘਰ, ਚੁੱਪ ਕਰਕੇ ਰੋਟੀ ਖਾ ਤੇ ਭਾਵੇਂ ਦਾਦੀ ਨੂੰ ਕਹਿ ਤੇ ਜਿੰਨੂੰ ਮਰਜ਼ੀ ਕਹਿ, ਮੈਂ ਨਹੀਂ ਉਹ ਜਾਣ ਦੇਣਾ।
ਇੱਕ ਤੇ ਨਾ ਇੱਥੇ ਸਾਰਿਆਂ ਦਾ ਨੰਨਾ ਹੀ ਹੋਇਆ ਹੁੰਦਾ ਹੈ।
ਹੈ ਦੱਸ, ਨੰਨਾ ਹੀ ਧਰਿਆ ਹੁੰਦਾ ਵਾ। ਤੈਨੂੰ ਮੈਂ ਦਿੰਨੀ ਹਜ਼ਾਰ ਰੁਪਇਆ ਚੰਗੀ ਤਰ੍ਹਾਂ। ਜਾ ਦਾਦੀ ਨੂੰ ਕਹਿ ਭਲਾ ਵੇਖਨੇ ਕਿਵੇਂ ਦਿੰਦੇ ਆ ਹਜ਼ਾਰ ਰੁਪਇਆ।
ਦਾਦੀ, ਆਹ ਵੇਖ ਲਓ ਮੰਮੀ ਦੇ ਕੰਮ।
ਕੀ ਹੋਇਆ ਮੇਰੇ ਪੁੱਤ ਨੂੰ?
ਦਾਦੀ, ਮੈਂ ਮੰਮਾ ਕੋ ਐਕਟਿਵਾ ਦੀ ਚਾਬੀ ਮੰਗੀ ਸੀ ਤੇ ਨਾਲੇ ਹਜ਼ਾਰ ਰੁਪਇਆ ਮੰਗਿਆ ਸੀਗਾ। ਮੈਂ ਸਹੇਲੀਆਂ ਨਾਲ ਪਾਰਟੀ ਕਰਨ ਜਾਣੀ ਸੀਗੀ ਤੇ ਨਾ ਉਹ ਐਕਟਿਵਾ ਦੀ ਚਾਬੀ ਦੇਣ ਦਿਆ ਤੇ ਨਾ ਉਹ ਹਜ਼ਾਰ ਰੁਪਇਆ ਦੇਣ ਦਿਆ ਗਿਆ। ਹੁਣ ਦੱਸੋ ਮੈਂ ਕੀ ਕਰਾਂ?
ਮੰਮੀ, ਮੇਰੀ ਸੁਣ ਲਓ ਗੱਲ, ਨਾ ਤੇ ਇਹਨੂੰ ਮੈਂ ਹਜ਼ਾਰ ਰੁਪਇਆ ਦੇਣਾ ਜੇ ਤੇ ਨਾ ਐਕਟਿਵਾ ਦੀ ਚਾਬੀ ਦੇਣੀ ਜੇ।
ਕਿਉਂ? ਮੇਰੇ ਪੁੱਤ ਦੀ ਕਮਾਈ ਹੈ, ਕਿਉਂ ਨਹੀਂ ਦੇਣੀ? ਇਹਨਾਂ ਨੇ ਵਰਤਣੀ, ਹੋਰ ਕਿਹਨੇ ਵਰਤਣੀ?
ਮੰਮੀ, ਮੈਂ ਮੰਨਦੀ ਆ ਤੁਹਾਡੇ ਪੁੱਤ ਦੀ ਕਮਾਈ ਆ, ਬੱਚਿਆਂ ਨੇ ਵਰਤਣੀ ਆ, ਪਰ ਪਤਾ ਤੇ ਹੋਣਾ ਚਾਹੀਦਾ ਨਾ ਇਹ ਚੱਲੀ ਕਿੱਥੇ ਆ, ਕਿਹੜੀਆਂ ਸਹੇਲੀਆਂ ਨਾਲ ਚੱਲੀ ਆ। ਬਸ ਮੈਂ ਪਾਰਟੀ ਕਰਨ ਚੱਲਨੀ ਆ।
ਮੈਂ ਆਪੇ ਉਹਨੂੰ ਪੁੱਛ ਲਾਂਗੀ ਫੋਨ, ਮੈਂ ਉਹਨੂੰ ਦੱਸ ਕਵਾਂਗੀ ਫੋਨ ਕਰ ਦੇ।
ਪਰ ਮੰਮਾ, ਨਾ ਦੋ ਪੈਸੇ, ਮੇਰੀ ਗੱਲ ਸੁਣੋ, ਤੇ ਨਾ ਭੇਜੋ, ਇਹ ਵਿਗੜ ਜਾਣੇ ਜੇ।
ਨਹੀਂ ਵਿਗੜਦੇ, ਕੋਈ ਨਹੀਂ ਵਿਗੜਦੇ ਬੱਚੇ। ਜੇ ਅਸ- ਅਸੀਂ ਨਹੀਂ ਐਸ਼ ਕਰਾਵਾਂਗੇ ਬੱਚਿਆਂ ਨੂੰ ਤੇ ਕਿਹਨੇ ਕਰਾਣੀ ਫਿਰ? ਮੈਂ ਦੇਨੀ ਆਪਣੇ ਪੁੱਤ ਨੂੰ ਹਜ਼ਾਰ ਰੁਪਈਆ।
ਮੰਮਾ,
ਉਹ ਪਈ ਐਕਟਿਵਾ ਦੀ ਚਾਬੀ ਤੇ ਜਾਓ, ਟਾਈਮ ਨਾਲ ਵਾਪਸ ਆਣਾ ਘਰ।
ਠੀਕ ਹੈ, thank you ਦਾਦੀ।
ਮੇਰੀ ਗੱਲ ਸੁਣ। ਕੀ ਆ ਨਾ, ਨਾ ਕੁੜੀ ਦਾ ਫੋਨ ਲੱਗਣ ਦਿਆ ਵਾ, ਆਈ ਨਹੀਂ ਹੈਗੀ। ਕਿਹਦੀ ਹੈ ਨਾ ਨਾ ਇਹਨਾਂ ਨੂੰ ਫੋਨ ਕਰਾਂ, ਕਿਤੇ ਤੇ ਨਾਲ ਬਿਜੀ ਆ। ਬੰਦਾ ਸੁਣ ਹੀ ਲੈਂਦਾ ਵਾ ਵੀ ਫੋਨ ਕਿਸੇ ਦਾ ਆਇਆ ਵਾ।
ਪਰੇਸ਼ਾਨ ਨਾ ਹੋ ਤੂੰ, ਆ ਜਾਂਦੀ ਕੁੜੀ ਹੁਣੇ। ਤੂੰ ਆਪਣਾ ਕੰਮ ਕਾਰ ਕਰ ਜਿਹੜਾ ਕਰਨ ਵਾਲਾ।
ਮੰਮੀ, ਪਰੇਸ਼ਾਨੀ ਤੇ ਹੁੰਦੀ ਆ, ਘੱਟ ਤੋਂ ਘੱਟ ਘੰਟਾ ਹੋ ਗਿਆ ਉਹਨੂੰ ਗਈ ਨੂੰ।
ਆ ਜਾਂਦੀ ਉਹ, ਕੰਮ ਕਰ ਤੂੰ ਆਪਣਾ।
ਮੰਮੀ, ਮੈਂ ਤੁਹਾਨੂੰ ਕਹਿੰਦੀ ਹੁੰਨੀ ਆ ਨਾ ਭੇਜਿਆ ਕਰੋ, ਮੈਨੂੰ ਨਹੀਂ ਚੰਗਾ ਲੱਗਦਾ ਹੈਗਾ, ਪਰ ਤੁਸੀਂ ਨਹੀਂ ਨਾ ਕਹਿਣਾ ਮੇਰਾ ਮੰਨਦੇ ਹੈਗੇ।
ਕੋਈ ਨੀ, ਤੂੰ ਕੰਮ ਕਰ, ਆ ਜਾਂਦੀ, ਟੈਨਸ਼ਨ ਨਹੀਂ ਲਾਣੀ, ਆ ਜਾਂਦੀ।
ਲਓ, ਦੀਦੀ ਆ ਗਏ ਜੇ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ।
ਕੀ ਗੱਲ, ਪਰੇਸ਼ਾਨ ਲੱਗਣ ਦੇ ਜੇ?
ਕੋਈ ਪਰੇਸ਼ਾਨੀ ਨਹੀਂ ਹੈਗੀ।
ਹਾਂ, ਮੈਨੂੰ ਤੇ ਲੱਗਦਾ ਭਾਬੀ ਦੇ ਫੇਸ ਤੋਂ ਤੇ ਪਰੇਸ਼ਾਨੀ ਲੱਗਦੀ ਪਈ ਆ।
ਚੱਲ ਆ ਆਪਾਂ ਅੰਦਰ ਬਈਏ। ਚੱਲ ਪਾਣੀ ਤਾਂ ਨਹੀਂ ਲੈ ਕੇ ਆ ਤੂੰ। ਕੋਈ ਪਰੇਸ਼ਾਨੀ ਨਹੀਂ, ਪਾਣੀ ਲੈ ਕੇ ਆ ਤੂੰ ਅੰਦਰ।
ਕੋਈ ਨਹੀਂ ਆ। ਕੀ ਹੋਇਆ ਭਾਬੀ?
ਮੇਰੀ ਗੱਲ ਸੁਣ, ਮੈਂ ਪਾਣੀ ਦਿੰਨੀ ਤੁਹਾਨੂੰ।
ਹੂੰ ਤੁਸੀਂ ਪਹਿਲਾਂ ਬੈਠੋ, ਮੈਨੂੰ ਦੱਸੋ ਕੀ ਗੱਲ ਕੀ ਹੋਈ ਹੈ?
ਦੀਦੀ, ਗੱਲ ਕੀ ਹੋਣੀ ਆ, ਅਨਮੋਲ ਨਾ ਗਈ ਜੇ ਪਾਰਟੀ ਕਰਨ ਤੇ ਮੈਂ ਮਨਾ ਕਰਦੀ ਆ।
ਹਾਂਜੀ। ਹੂੰ
ਜਿਹੜੇ ਕੰਮ ਤੋਂ ਮੈਂ ਕੁੜੀਆਂ ਨੂੰ ਮਨਾ ਕਰਦੀ ਨਾ, ਤੇ ਦਾਦੀ ਹੱਲੇ ਆਸ਼ਰਾ ਦਿੰਦੀ ਆ, ਕੋਈ ਨਹੀਂ, ਵੇਖੋ ਕੱਲ ਨੂੰ ਇਹਨਾਂ ਨੇ ਦੂਜੇ ਘਰ ਜਾਣਾ ਵਾ ਤੇ ਮੈਨੂੰ ਤੇ ਲਾਮੇ ਦੇਣਗੇ।
ਹਾਂਜੀ ਹਾਂਜੀ, ਸਹੀ ਗੱਲ ਆ।
ਤੁਹਾਨੂੰ ਪਤਾ ਜ਼ਮਾਨਾ ਕਿਹੜਾ ਚੱਲਣ ਦਿਆ ਵਾ।
ਹਾਂਜੀ,
ਮੈਨੂੰ ਲੱਗੀ ਆ ਟੈਨਸ਼ਨ ਤੇ ਮੰਮੀ ਕਹਿੰਦੀ ਆ ਜਾਂਦੇ ਆ। ਇਸੇ ਗੱਲ ਤੋਂ ਮੈਂ ਪਰੇਸ਼ਾਨ ਆ ਤੇ ਵੀਰ ਤੁਹਾਡੇ ਨੂੰ ਫੋਨ ਕਰਨ ਦੀ ਤੇ ਉਹਨਾਂ ਦਾ ਵੀ ਬਿਜ਼ੀ ਜਾਣ ਦਿਆ ਵਾ,
ਤੇ ਤੁਸੀਂ ਅਨਮੋਲ ਨੂੰ ਫੋਨ ਕਰਨਾ ਸੀਗਾ।
ਉਹਦਾ ਨਹੀਂ ਨਾ ਲੱਗਦਾ ਪਿਆ।
ਤੁਸੀਂ ਮੈਨੂੰ ਇਹ ਦੱਸੋ ਮੰਮੀ ਕੀ ਕਹਿੰਦੇ ਆ?
ਮੰਮੀ ਨੇ ਕੀ ਕਹਿਣਾ ਵਾ, ਮੰਮੀ ਕਹਿੰਦੀ ਇੰਨੇ ਲਾਡਾ ਚਾਵਾਂ ਨਾਲ ਮੈਂ ਕੁੜੀਆਂ ਪਾਲੀਆਂ ਵਾ ਤੇ ਤੂੰ ਉਹਨਾਂ ਨੂੰ ਬਸ ਕੋਈ ਕੰਮ ਹੀ ਨਹੀਂ ਕਰਨ ਦਿੰਦੀ, ਉਹਨਾਂ ਦੇ ਚਾਅ ਪੂਰੇ ਕਰਨ ਦੇ।
ਹਾਂਜੀ
ਮੇਰੀ ਗੱਲ ਸੁਣੋ, ਜਦੋਂ ਮੰਮੀ ਨੇ ਆਪਣੇ ਬੱਚੇ ਪਾਲੇ ਸੀ ਉਹ ਜ਼ਮਾਨਾ ਹੋਰ ਸੀ, ਅੱਜ ਕੱਲ ਦਾ ਜ਼ਮਾਨਾ ਤੁਹਾਨੂੰ ਪਤਾ ਕਿਹੜਾ ਚੱਲਣ ਦਿਆ ਵਾ।
ਹਾਂਜੀ, ਹੋਰ ਸੀਗਾ। ਨਹੀਂ ਤੇ ਮੰਮੀ ਨੂੰ ਨਹੀਂ ਪਤਾ ਲਾਡਾ ਚਾਵਾਂ ਨਾਲ ਬੱਚੇ ਵਿਗੜ ਵੀ ਜਾਂਦੇ ਹੁੰਦੇ ਆ।
ਬਸ ਦੀਦੀ, ਇਹੋ ਹੀ ਗੱਲ ਤੇ ਮੈਂ ਕਹਿੰਨੀ ਆ।
ਹੈਂ? ਕੋਈ ਨਹੀਂ, ਮੰਮੀ ਨਾਲ ਮੈਂ ਗੱਲ ਕਰਦੀ, ਤੁਸੀਂ ਨਹੀਂ ਬੁਰੇ ਬਣਨਾ। ਮੈਂ ਗੱਲ ਕਰਦੀ ਆ ਮੰਮੀ ਨਾਲ ਕਿ ਬੱਚਿਆਂ ਨੂੰ, ਧੀਆਂ ਨੂੰ, ਕਿ ਮੈਂ ਬਾਹਰ ਅੰਦਰ ਆਂਦੀ ਜਾਂਦੀ, ਮੈਨੂੰ ਪਤਾ ਵਾ ਕਿ ਬ- ਕੁੜੀਆਂ ਨੂੰ ਇੰਨੀ ਖੁੱਲ੍ਹ ਨਹੀਂ ਦੇਣੀ ਚਾਹੀਦੀ, ਸਮਾਂ ਨਹੀਂ ਸਹੀ ਹੈਗਾ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਗੱਲ ਕਰਦੀ ਮੰਮਾ ਨਾਲ।
ਇਹੋ ਤੇ ਗੱਲ ਕਹਿੰਦੀ, ਪਰ ਉਹ ਕਹਿੰਦੀ ਮੈਂ ਕੁੜੀਆਂ ਨਾਲ ਜ਼ਿਆਦਾ ਮੈਂ ਮੁੰ- ਮੁੰਡਿਆਂ ਵਾਂਗੂ ਰੱਖਿਆ ਇਹਨਾਂ ਨੂੰ।
ਚਲੋ ਇਹ ਸਾਡੀ ਸੋਚ ਹੈ, ਜਦੋਂ ਧੀ ਪੁੱਤ ਬਾਹਰ ਜਾਂਦਾ ਲੋਕੀ ਨਹੀਂ ਨਾ ਵਹਿੰਦੇ।
ਭਾਵੇਂ ਤੁਸੀਂ ਮੁੰਡਿਆਂ ਵਾਂਗੂ ਰੱਖਿਆ, ਪਰ ਕਹਾਣਾ ਤੇ ਕੁੜੀ ਹੈ ਨਾ ਉਹਨੇ।
ਹਾਂਜੀ, ਕੁੜੀ ਆ। ਨਹੀਂ, ਸਹੀ ਗੱਲ ਆ ਭਾਬੀ, ਕੋਈ ਨਹੀਂ, ਤੁਸੀਂ ਨਾ ਬੁਰੇ ਬਣਿਓ, ਮੰਮਾ ਨਾਲ ਮੈਂ ਜਾ ਕੇ ਗੱਲ ਕਰਦੀ ਹਾਂ।
ਤੁਸੀਂ ਗੱਲ ਕਰਿਓ, ਬਸ ਇਹਦੀ ਟੈਨਸ਼ਨ ਲੱਗੀ ਜੇ, ਹੋਰ ਕੋਈ ਨਹੀਂ ਮੈਨੂੰ ਟੈਨਸ਼ਨ ਲੱਗੀ ਵੀ ਕੁੜੀ ਘਰ ਆ ਜੇ।
ਠੀਕ ਆ। ਮੈਂ ਤੇ ਤੁਹਾਡਾ ਫੇਸ ਵੇਖ ਕੇ ਆਖਣ ਕਿ ਕੀ ਗੱਲ ਕੀ ਹੋਈ, ਮੰਮਾ ਤੇ ਕਹਿੰਦੇ ਆ ਜਾ ਅੰਦਰ ਪਾਣੀ ਪੀ ਲਾ ਤੂੰ। ਕੋਈ ਨਹੀਂ, ਮੰਮਾ ਨਾਲ ਮੈਂ ਗੱਲ ਕਰਦੀ ਹਾਂ, ਤੁਸੀਂ ਟੈਨਸ਼ਨ ਨਹੀਂ ਲੈਣੀ।
ਜਾਓ ਤੁਸੀਂ ਕਰੋ ਗੱਲ।
ਮੰਮਾ, ਭਾਬੀ ਕੀ ਕਹਿ ਰਹੇ ਨੇ?
ਆ ਗਈ ਹੁਣ ਤੂੰ ਵੀ ਉਹਦੀਆਂ ਗੱਲਾਂ 'ਚ, ਉਹਦੀ ਬੋਲੀ ਬੋਲਣ ਲੱਗ ਪਈ।
ਨਹੀਂ, ਦੱਸੋ ਕੀ ਗੱਲ? ਤੇ ਫਿਰ ਬੋਲੀ ਬੋਲਾਂ ਕਿਉਂ ਨਾ, ਉਹ ਇੰਨੇ ਪਰੇਸ਼ਾਨ ਆ, ਵੇਖ ਕੇ ਵੀ ਤੇ ਟੈਨਸ਼ਨ ਹੁੰਦੀ ਆ ਉਹਨਾਂ ਵੱਲ ਵੀ।
ਤੇ ਫੇਰ ਕੀ ਹੋਇਆ, ਕੁੜੀ ਗਈ ਤੇ ਆ ਜਾਂਦੀ ਉਹਨੇ।
ਪਰ ਮੰਮਾ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਕਵਾਂ, ਇੰਨੀ ਖੋਲ ਨਾ ਦਵੋ ਬੱਚਿਆਂ ਨੂੰ।
ਕੋਈ ਖੁੱਲ ਨਹੀਂ ਹੈਗੀ ਹੈ।
ਸਾਡੇ ਸਮੇਂ ਨਹੀਂ ਹੈਗੇ ਹੁਣ ਉਹ ਪਹਿਲੇ ਵਾਲੇ। ਅੱਜ ਕੱਲ ਸਮਾਂ ਬੜਾ ਐਡਵਾਂਸ ਚੱਲਦਾ ਪਿਆ ਵਾ, ਅੱਜ ਕੱਲ ਨਹੀਂ ਕੋਈ ਹੈਗਾ ਇਹੋ ਜਿਹਾ ਕੰਮ ਕਿ ਕੁੜੀਆਂ ਨੂੰ ਇੰਨੀ ਦੇਰ ਤੱਕ ਬਾਹਰ ਜਾਣ ਦਵੋ।
ਆ ਜਾਂਦੀ ਉਹਨੇ ਕੁੜੀ, ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਮੈਂ ਤੇ ਉਹਨੂੰ ਵੀ ਕਰਨੀ, ਟੈਨਸ਼ਨ ਲਾਉਣ ਦੀ ਲੋੜ ਨਹੀਂ ਹੈ।
ਨਹੀਂ ਮੰਮਾ, ਟੈਨਸ਼ਨ ਵਾਲੀਆਂ ਗੱਲਾਂ ਹੁੰਦੀਆਂ, ਜਦੋਂ ਜਵਾਨ ਧੀ ਪੁੱਤ ਘਰੋਂ ਬਾਹਰ ਜਾਵੇ ਨਾ, ਟਾਈਮ ਨਾਲ ਘਰ ਨਾ ਆਵੇ, ਫਿਰ ਮਾਂ ਪਿਓ ਟੈਨਸ਼ਨ ਲਏਗਾ, ਹੋਰ ਕੌਣ ਲਏਗਾ?
ਹਰ ਵੇਲੇ ਬੱਚਿਆਂ ਨੂੰ ਡਾਂਟਿਆ ਵੀ ਨਹੀਂ ਜਾਂਦਾ।
ਨਹੀਂ ਪਰ ਮੰਮਾ, ਇੱਥੇ ਤੁਹਾਡੀ ਗਲਤੀ ਆ ਜਿਹੜਾ ਤੁਸੀਂ ਬੱਚੇ ਨੂੰ ਇੰਨੀ ਖੁੱਲ੍ਹ ਦੇ ਰਹੇ ਹੋ।
ਕੋਈ ਗੱਲ ਨਹੀਂ, ਆ ਜਾਂਦੀ, ਉਹਦੀਆਂ ਉਹਦੀ ਬੋਲੀ ਨਾ ਬੋਲ ਤੂੰ।
ਨਹੀਂ, ਮੈਂ ਭਾਬੀ ਦੀ ਨਹੀਂ ਬੋਲੀ ਬੋਲਦੀ, ਮੈਂ ਵੀ ਬਾਹਰ ਅੰਦਰ ਜਾਣੀ ਆ, ਮੈਨੂੰ ਵੀ ਪਤਾ ਕਿਹੋ ਜਿਹਾ ਸਮਾਂ ਚੱਲਦਾ ਪਿਆ ਵਾ। ਨਹੀਂ ਚੰਗੇ ਲੱਗੀਦਾ ਇੰਨੀ ਦੇਰ ਤੱਕ ਬੱਚਿਆਂ ਨੂੰ ਬਾਹਰ ਲੈ ਜਾਣਾ।
ਆ ਜਾਂਦੀ, ਕੋਈ ਗੱਲ। ਤੂੰ ਆਪਣੀ ਮਾਂ ਤੇ ਹੀ ਬੋਲਣ ਲੱਗ ਪਈ ਆ ਆਪਣੀ ਭਾਬੀ ਦੀ ਗੱਲ ਸੁਣ ਕੇ।
ਮੰਮਾ, ਪਹਿਲਾਂ ਮੇਰੀ ਗੱਲ ਸੁਣੋ, ਜਦੋਂ ਸਾਡਾ ਸਮਾਂ ਸੀ ਉਦੋਂ ਤੁਸੀਂ ਸਾਨੂੰ ਦੱਸੋ ਕਿ ਬਾਹਰ ਖੇਡਣ ਦਿੰਦੇ ਸੀ, ਕਿੱਥੋਂ ਤੱਕ ਜਾਣ ਦਿੰਦੇ ਸੀ?
ਆਪ ਗਲੀ 'ਚ ਗਲੀ ਤੋਂ ਵੱਧ ਨਹੀਂ ਸੀ ਤੁਸੀਂ ਜਾਂਦੀਆਂ।
ਤੇ ਫੇਰ ਹੁਣ ਤੇ ਹੁਣ ਦੱਸੋ ਫਿਰ, ਹੁਣ ਤੁਸੀਂ ਇੰਨੀ ਛੂਟ ਕਿਉਂ ਦਿੱਤੀ ਬੱਚਿਆਂ ਨੂੰ? ਅਸੀਂ ਵੀ ਤੇ ਇਹ ਕੁੜੀਆਂ ਹੀ ਸੀਗੀਆਂ, ਸਾਨੂੰ ਤੇ ਬਾਹਰ ਦੇ ਬੂਹੇ ਤੱਕ ਜਾਣ ਤੋਂ ਵੀ ਤੁਸੀਂ ਟੋਕ ਦਿੰਦੇ ਸੀ। ਹੁਣ ਤੁਸੀਂ ਉਹਨਾਂ ਨੂੰ ਐਕਟਿਵਾ ਦੀ ਚਾਬੀ ਵੀ ਦਿੰਦੇ ਜੇ, ਬਕਾਇਦਾ ਪੈਸੇ ਵੀ ਦਿੰਦੇ ਜੇ ਤੇ ਆਂਦੇ ਜੇ ਕਿ ਜਾਓ ਘੁੰਮ ਫਿਰ ਕੇ ਆਓ ਤੇ ਫਿਰ ਆ ਜਿਓ, ਟਾਈਮ ਨਾਲ ਆ ਜਿਓ।
ਸਮੇਂ
ਇਹਦਾ ਕੀ ਮਤਲਬ ਹੁੰਦਾ ਮੰਮਾ?
ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ।
ਨਹੀਂ, ਜਦੋਂ ਸਾਡੇ ਸਮੇਂ ਸੀ ਦੋ ਰੁਪਈਏ ਤੋਂ ਪੰਜ ਰੁਪਏ ਤੋਂ ਵੱਧ ਸਾ ਉਹਨੂੰ ਪੈਸੇ ਨਹੀਂ ਸੀ ਮਿਲਦੇ, ਤੇ ਤੁਸੀਂ ਹੁਣ ਕੀ ਕਰਦੇ ਜੀ?
ਉਹ ਸਮਾਂ ਹੋਰ ਸੀ, ਹੁਣ ਸਮਾਂ ਹੋਰ ਹੋ ਗਿਆ।
ਇਹ ਥੋੜੀ ਹੈ ਕਿ ਵੀਰ ਕਮਾਈ ਕਰਦਾ ਤੇ ਤੁਸੀਂ ਬੱਚਿਆਂ ਨੂੰ ਇਹੋ ਜਿਹੀ ਖੁੱਲ੍ਹ ਦੇ ਦਿਓ ਕਿ ਜਾਓ ਘੁੰਮੋ ਫਿਰੋ ਐਸ਼ ਕਰੋ। ਇੱਥੇ ਮੰਮਾ ਤੁਹਾਡੀ ਗਲਤੀ ਆ।
ਫੋਨ ਆਉਂਦਿਆ। ਹੈਲੋ, ਹਾਂਜੀ ਭਾਜੀ। ਹਾਂਜੀ ਹਾਂਜੀ, ਇਹੋ ਹੀ ਮੇਰੀ ਗੱਡੀ ਦਾ ਨੰਬਰ ਹੈਗਾ ਜੇ। ਐਕਸੀਡੈਂਟ ਹੋ ਗਿਆ ਭਾਜੀ? ਐਕਸੀਡੈਂਟ ਕਿੱਥੇ ਕਰਕੇ ਹੋਇਆ ਜੇ? ਤਾਰਾਂ ਵਾਲੇ ਪੁਲ ਤੇ? ਭਾਜੀ, ਸੱਟ ਜ਼ਿਆਦਾ ਤੇ ਨਹੀਂ ਲੱਗੇ ਭਾਜੀ? ਹਾਂਜੀ, ਉਹ ਮੇ- ਮੇਰੀ ਹੀ ਕੁੜੀ ਆ ਜੇ। ਹਾਂਜੀ ਹਾਂਜੀ ਭਾਜੀ। ਭਾਜੀ ਬਸ ਮੈਂ ਆ ਗਿਆ, ਪੰਜ ਮਿੰਟ ਚ ਆ ਗਿਆ। ਆ ਗਿਆ ਭਾਜੀ, ਆ ਗਿਆ, ਬਸ ਆ ਗਿਆ। ਚਲਾ ਪੁੱਤ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਸੀਮਾ, ਸੀਮਾ ਸੌਂਦੀ ਨਹੀਂ?
ਅਨਮੋਲ,
ਚਲ ਆ ਜਾ, ਅੱਗੇ ਆ ਜਾ।
ਅਨਮੋਲ, ਕੀ ਹੋਇਆ ਅਨਮੋਲ ਨੂੰ? ਸੱਟਾਂ ਕਿੱਥੋਂ ਲਵਾਈਆਂ ਵਾ?
ਮੈਨੂੰ ਵੀ ਹੁਣੇ ਫੋਨ ਆਇਆ ਵਾ, ਕੁਰਸੀ ਕਰ ਇੱਧਰ।
ਮੰਮੀ, ਦੀਦੀ, ਅਨਮੋਲ ਤੂੰ ਠੀਕ ਹੈ? ਹੈਂ
ਅਨਮੋਲ, ਹੋਸ਼ ਕਰ।
ਮੰਮੀ, ਦੀਦੀ, ਆ ਵੇਖੋ ਕਿੰਨੀਆਂ
ਕੀ ਹੋਇਆ ਅਨਮੋਲ
ਅਨਮੋਲ,
ਸੱਟਾਂ ਲੱਗੀਆਂ।
ਨੂੰ? ਅਨਮੋਲ, ਤੂੰ ਠੀਕ ਤੇ ਹੈ?
ਅਨਮੋਲ ਬਾਬੂ ਠੀਕ ਆ?
ਹੁਣ ਕਾਹਦੇ ਵਾਸਤੇ ਰੋਂਦੀ ਆ? ਇਹ ਸਾਰਾ ਕੁਝ ਤੇਰੇ ਕਰਕੇ ਹੋਇਆ ਵਾ।
ਮੇਰੇ ਕਰਕੇ ਗੱਲ ਨਹੀਂ ਹੋਇਆ ਵਾ। ਅਨਮੋਲ, ਮੇਰੀ ਗੱਲ ਸੁਣੋ।
ਜਦੋਂ ਮੈਂ ਤੈਨੂੰ ਕਹਿ ਕੇ ਗਿਆ ਸੀ ਵੀ ਐਕਟਿਵਾ ਠੀਕ ਹੋਣ ਵਾਲੀ ਆ, ਕੁੜੀ ਨੂੰ ਚਾਬੀ ਕਿਉਂ ਫੜਾਈ ਹੈ?
ਵੀਰ, ਵੀਰ, ਭਾਬੀ ਨੇ ਚਾਬੀ ਨਹੀਂ ਫੜਾਈ, ਚਾਬੀ ਮੰਮੀ ਨੇ ਫੜਾਈ ਆ। ਮੰਮੀ ਨੂੰ ਪੁੱਛੋ, ਭਾਬੀ ਦੇ ਕਾਹਤੋਂ ਗੁੱਸਾ ਕਰੀ ਜਾਂਦੇ ਜੇ?
ਮੈਂ ਮੇਰੀ ਗੱਲ ਸੁਣੋ,
ਪਰ ਭੈਣੇ, ਮੈਂ ਇਹਨੂੰ ਦੱਸ ਕੇ ਗਿਆ ਸੀ ਵੀ ਐਕਟਿਵਾ ਮੇਰੀ ਖਰਾਬ ਹੈਗੀ, ਮਕੈਨਿਕ ਆਏਗਾ ਤੇ ਚਾਬੀ ਦੇ ਦੀ, ਤੇ ਇਹਨੇ ਜਾਣ ਬੁੱਝ ਕੇ ਕੁੜੀ ਨੂੰ ਚਾਬੀ ਦਿੱਤੀ ਆ।
ਮੈਂ ਮੈਂ
ਪਰ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣ ਲਓ। ਇਸੇ ਕਰਕੇ ਤਾਂ ਤੁਹਾਨੂੰ ਮੈਂ ਕਹਿੰਦੀ ਸਾਂ ਧਿਆਨ ਦੇ ਦਿਓ। ਮੰਮੀ ਨੇ ਪਤਾ ਕਿੰਨੇ ਸਿਰ ਤੇ ਚੜਾ ਕੇ ਰੱਖੇ ਆ ਬੱਚੇ। ਮੰਮੀ ਬੋਲਦੇ ਨਹੀਂ ਹੁਣ ਤੁਸੀਂ, ਬੋਲੋ।
ਵੀਰ, ਅੱਜ ਮੰਮੀ ਦੀ ਲਾਪਰਵਾਹੀ ਨਾਲ ਕੁੜੀ ਨੂੰ ਸੱਟ ਲੱਗੀ ਆ।
ਖਲੋ ਜਾ ਦੀਦੀ, ਬੋਲ ਲੈਣ ਦੋ। ਬੋਲੋ ਮੰਮੀ।
ਮੰਮੀ, ਤੁਸੀਂ ਕੀ ਬੋਲਣਾ ਵਾ? ਆ ਦੇਖੋ ਕੁੜੀ ਦੀ ਕੰਡੀਸ਼ਨ ਦੇਖੋ। ਜਿੱਥੋਂ ਮੈਂ ਲੈ ਕੇ ਆਇਆ ਨਾ, ਉੱਥੋਂ ਦੇ ਸਾਰੇ ਬੰਦੇ ਦੱਸਦੇ ਸੀ, ਕਹਿੰਦੇ ਜੇ ਕਿਤੇ ਸੜਕ ਵੱਲ ਨੂੰ ਕੁੜੀ ਡਿੱਗ ਪੈਂਦੀ ਨਾ, ਕੀ ਪਤਾ ਕਿਹੜੀ ਨੇ ਗੱਡੀ ਥੱਲੇ ਆ ਜਾਣਾ ਸੀ। ਤੇ ਮੰਮੀ, ਮੈਂ ਆਪਣੀ ਧੀ ਕਿੱਥੋਂ ਲੱਭਣੀ ਸੀ?
ਲੱਭਣੀ ਕੱਲ ਨੂੰ ਆਪਾਂ ਕੁੜੀ ਵਿਆਹਣੀ ਹੈ, ਲੱਤ ਬਾਂਹ ਟੁੱਟ ਜਾਂਦੀ ਹੈ, ਪਾਜ ਹੋ ਜਾਂਦੀ। ਤੁਹਾਡੇ ਲਾਡ ਪਿਆਰ ਕਰਕੇ ਇੱਥੋਂ ਤੱਕ ਪਹੁੰਚੀ ਹੈ। ਇਸੇ ਕਰਕੇ ਮੈਂ ਮਨਾ ਕਰਦੀ ਸਾਂ ਵੀ ਮੰਮੀ ਨਾ ਦੋ ਚਾਬੀ, ਨਾ ਦੋ, ਪਰ ਤੁਸੀਂ ਮੇਰੀ ਇੱਕ ਵਾਰੀ ਨਹੀਂ ਸੁਣੀ ਹੈਗੀ।
ਸਾਡੀਆਂ ਵੀ ਦਾਦੀਆਂ ਸੀ, ਪਿਆਰ ਕਰਦੀਆਂ ਸੀ, ਪਰ ਇਸ ਤਰ੍ਹਾਂ ਤੇ ਨਹੀਂ ਪਿਆਰ ਕਰਦੀਆਂ ਸੀ ਜਿਸ ਤਰ੍ਹਾਂ ਤੇ ਤੁਸੀਂ ਪਿਆਰ ਵਿਖਾਉਂਦੇ ਜੇ। ਪੈਸੇ ਦੇ ਕੇ ਉਹਨੂੰ ਜਿੱਥੇ ਮਰਜ਼ੀ ਭੇਜ ਦਿਓ। ਉਹ ਰੋਜ਼ ਕਲਪਦੀ ਸੀ। ਮੈਂ ਕਿਹਾ ਸ਼ਾਇਦ ਇਹ ਝੂਠ ਬੋਲਦੀ ਆ, ਮੰਮੀ ਮੇਰੇ ਇਸ ਤਰ੍ਹਾਂ ਦੇ ਨਹੀਂ ਹੈਗੇ, ਪਰ ਅੱਜ ਤੁਹਾਡਾ ਸੱਚ ਮੇਰੇ ਸਾਹਮਣੇ ਆ ਗਿਆ।
ਵੀਰ ਵੀਰ ਜੇ ਮੈਂ ਮੰਮੀ ਨੂੰ ਆਖਿਆ ਤੇ ਉਲਟਾ ਮੈਨੂੰ ਕਹਿੰਦੇ ਤੂੰ ਵੀ ਭਾਬੀ ਦੀਆਂ ਗੱਲਾਂ ਬੋਲਦੀ ਆ ਕੇ, ਤੂੰ ਵੀ ਭਾਬੀ ਦੀਆਂ ਗੱਲਾਂ 'ਚ ਆ ਕੇ ਤੂੰ ਮੈਨੂੰ ਗੱਲਾਂ ਕਰਨ ਲੱਗ ਪਈ ਆ।
ਦੀਦੀ ਬੋਲ ਲੈਣ ਦੋ ਮੰਮੀ ਨੂੰ, ਮੰਮੀ ਕੋਈ ਜਵਾਬ ਨਹੀਂ ਹੈਗਾ, ਦੋ ਜਵਾਬ।
ਬੋਲੋ, ਜਵਾਬ ਦਵੋ।
ਚਲੋ ਸਾਰੇ ਚੁੱਪ ਕਰੋ ਹੁਣ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਮੈਂ ਤੇ ਕਿਹਾ ਜਿਸ ਤਰ੍ਹਾਂ ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕੀਤੀ ਆ ਉਸ ਤਰ੍ਹਾਂ ਹੀ ਇਹਨਾਂ ਦੀ ਕਰਾਂਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਅੱਜ ਕੱਲ੍ਹ ਦੇ ਬੱਚੇ ਬਹੁਤ ਅੱਥਰੇ ਆ।
ਮੰਮਾ, ਮੰਨਿਆ ਤੁਸੀਂ ਇਹਨਾਂ ਨੂੰ ਲਾਡ ਪਿਆਰ ਕਰਦੇ ਜੇ, ਪਰ ਇੰਨਾ ਵੀ ਨਾ ਕਰੋ ਵੀ ਇਹਨਾਂ ਦੀ ਜਾਨ ਤੇ ਬਣ ਜਾਵੇ। ਤੇ ਮੈਨੂੰ ਪਤਾ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ। ਤੇ ਚਲੋ ਇਹਨੂੰ ਅੰਦਰ ਲੈ ਕੇ ਚੱਲੀਏ ਸੀਮਾ।
ਚਲੋ
ਚਲੋ ਸੀਮਾ, ਮੈਂ ਇਹਨੂੰ ਅੰਦਰ ਲੈ ਕੇ ਚੱਲੀ, ਇਹਦੇ ਵਾਸਤੇ ਦੁੱਧ 'ਚ ਹਲਦੀ ਪਾ ਕੇ ਲੈ ਕੇ।
ਸ਼ੁਕਰ ਹੈ ਪਰਮਾਤਮਾ, ਮੇਰੀ ਧੀ ਠੀਕ ਠਾਕ ਆ। ਜੇ ਅੱਜ ਕੁਛ ਇਸ ਤਰ੍ਹਾਂ ਦਾ ਹੋ ਜਾਂਦਾ ਤੇ ਮੈਂ ਆਪਣੀ ਧੀ ਕਿੱਥੋਂ ਲੱਭਦੀ?